ਤੁਹਾਡੇ ਪਰਿਵਾਰ ਦੀ ਗੱਲ ਕਰੀਏ ਨਾ, ਤੁਹਾਡੇ ਦਾਦਾ ਜੀ ਦੀ, ਉਹਨਾਂ ਦਾ ਕੀ ਨਾਮ?
ਹਾਂਜੀ, ਸ਼ਹੀਦ ਭਾਈ ਰਸਾਲ ਸਿੰਘ ਆਰਿਫਕੇ। ਭਾਈ ਰਸਾਲ ਸਿੰਘ ਸ਼ਰਾਬ ਪੀ ਰਿਹਾ ਸੀ, ਐ ਪੂਰਾ ਸ਼ਰਾਬ ਦੀ ਲੋਰ 'ਚ।
ਅੱਛਾ। ਅੱਛਾ, ਤੁਹਾਡੇ ਦਾਦਾ ਜੀ।
ਹਾਂਜੀ, ਜਦੋਂ ਉਹਨਾਂ ਵੇਖਿਆ ਵੀ ਅੱਗੋਂ ਸੰਤ ਆ ਰਹੇ ਆ ਤੇ ਪੱਟ ਤੇ ਥਾਪੀ ਮਾਰ ਕੇ ਆਂਦਾ ਵੀ ਸਾਧਾ ਬੜੀ ਤੇਰੀ ਚਰਚਾ ਸੁਣੀ ਆ, ਵੀ ਬੜੀ ਤੇਰੀ ਚਰਚਾ ਸੁਣੀ ਆ ਤੇ ਮੇਰੇ ਨਾਲ ਪੰਜਾ ਪਾ ਲਾ।
ਹੂੰ। ਅੱਛਾ। ਅੱਛਾ। ਹੂੰ। ਅੱਛਾ।
ਸੰਤ ਜਰਨੈਲ ਸਿੰਘ ਹੋਣਾਂ ਨੂੰ ਆਂਦਾ।
ਉਹ ਜਿਹੜੇ ਸਿੱਖਾਂ ਦੇ ਲਹੂ ਸੀਗਾ ਨਾ, ਗੁਰਸਿੱਖ ਫੈਮਿਲੀ ਦਾ, ਅੱਜ ਕਿਉਂ ਚਿੱਟਾ ਹੋ ਗਿਆ, ਕਿਉਂ ਬੇਮੁਖ ਹੋ ਗਏ ਨੇ ਲੋਕ?
ਹਾਂਜੀ, ਮੈਂ
ਹੂੰ।
ਜੇਕਰ ਸ਼ਹੀਦ ਪਰਿਵਾਰਾਂ ਦੀ ਗੱਲ ਕਰੀਏ ਨਾ, ਬੜੇ ਜ਼ਿਆਦੇ ਪਰਿਵਾਰਾਂ 'ਚ ਅਸੀਂ ਵਿਚਰੇ ਹਾਂ। ਸ਼ਹੀਦ ਪਰਿਵਾਰ ਚੁਰਾਸੀ ਵਾਲੇ ਸ਼ਹੀਦ ਪਰਿਵਾਰ, ਉਹ ਉਹਨਾਂ ਦੇ ਆਪਦਿਆਂ ਘਰ ਹੀ ਨਹੀਂ ਸਿੱਖੀ ਹੈਗੀ।
ਹੂੰ।
ਸੰਤ ਜਰਨੈਲ ਸਿੰਘ ਹੋਣਾਂ ਭਾਈ ਰਸਾਲ ਸਿੰਘ ਨੂੰ ਥਾਪੜਾ ਦਿੱਤਾ ਸੀ ਵੀ ਭਾਈ ਰਸਾਲ ਸਿੰਘ ਤੇਰਾ ਰਹਿੰਦੀ ਦੁਨੀਆ ਤੱਕ ਨਾਂ ਰਵੇਗਾ, ਵੀ ਇਹ ਤੂੰ ਕਿਸੇ ਸਿੱਖ ਦਾ ਨਹੀਂ, ਤੂੰ ਗੁਰੂ ਦੇ ਕੇਸਾਂ ਦਾ ਬਦਲਾ ਲਿਆ ਵਾ।
ਹੂੰ। ਹੂੰ। ਹਾਂ, ਜਿੱਦਾਂ ਤੁਹਾਡੇ ਦਾਦਾ ਜੀ ਦੇ ਹਨਾ ਉਸ ਵੇਲੇ ਦੀ ਕੋਈ ਨਿਸ਼ਾਨੀਆਂ ਵੀ ਘਰ 'ਚ ਹੋਣਗੀਆਂ ਜਾਂ?
ਇੱਕ ਬਹੁਤ ਤਗੜੀ ਮਾਲਾ ਪੁਰਾਤਨ ਉਹਨਾਂ ਦੀ,
ਇੱਕ ਬਾਬਾ ਅਕਾਲ ਰੂਪ।
ਹਾਂ।
ਤੇ ਬਾਣੀ 'ਚ ਜਦੋਂ ਕੀਰਤਨ ਕਰਨਾ ਸਿੰਘ ਬੜੇ ਖੁਸ਼ ਹੁੰਦੇ ਵੀ ਉਹ ਆਂਦੇ ਵੀ ਅਸੀਂ ਅੱਜ ਤੱਕ ਨਹੀਂ ਵੇਖਿਆ ਵੀ ਕੋਈ ਤਿੰਨੇ ਭਰਾ ਬਹਿ ਕੇ ਵੀ ਕੀਰਤਨ ਕਰਦੇ ਹੋਣ, ਨਹੀਂ ਤਾਂ ਭਰਾਵੇਂ ਤਾਂ ਅੱਜ ਕੱਲ੍ਹ ਵੰਡੀਆਂ ਹੀ ਆ।
ਹੂੰ। ਹਾਂ। ਹੂੰ। ਹਾਂ।
ਦੂਜਾ ਰਬਾਬੀ ਮਰਦਾਨਾ।
ਮਰਦਾਨਾ
ਤੇ ਸ਼ਹੀਦੀ ਕ- ਕਦੋਂ ਹੋਈ ਤੁਹਾਡੇ ਦਾਦਾ ਜੀ ਦੀ, ਕਿੱਥੇ ਹੋਈ?
ਜਿਹੜੇ ਨੌਜਵਾਨ ਕਈ ਉਹ ਕਹਿ ਤਾਂ ਦਿੰਦੇ ਆ ਵੀ ਚੁਰਾਸੀ ਆ ਜੇ ਕੋਈ ਨਹੀਂ ਵੇਖ ਲਾਂਗੇ, ਪਰ ਜਿੰਨਾ ਵੇਖੀ ਆ ਨਾ ਪਿੰਡੇ ਤੇ ਹੰਢਾਈ ਆ, ਉਹਨਾਂ ਨੂੰ ਪੁੱਛ ਕੇ ਵੇਖੋ।
ਹੂੰ। ਹੂੰ। ਹਾਂ। ਹਾਂ।